ਜੈ ਸ਼੍ਰੀ ਰਾਮ, ਭਾਰਤ ਮਾਤਾ ਦੀ ਜੈ। ਅੱਜ ਮੇਰੇ ਨਾਲ ਸਾਡੇ ਛੋਟੇ ਭਰਾ ਸੰਚਿਤ ਮਲਹੋਤਰਾ ਜੀ, ਜਿਹੜੇ ਸਾਡੇ ਸੰਗਠਨ ਦੇ ਜਨਰਲ ਸਕੱਤਰ ਨੇ ਰਾਸ਼ਟਰੀ। ਇੱਕ ਕੱਲ ਘਟਨਾ ਹੋਈ ਆ ਜਲੰਧਰ ਵਿੱਚ। ਉਹ ਕੀ ਹੋਈ ਆ ਕਿ ਮੁਸਲਮਾਨ ਭਰਾ ਸਾਡੇ ਉਹ ਆਪਣੇ ਜਾ ਰਹੇ ਸੀਗੇ ਕੋਈ ਮੈਮੋਰੰਡਮ ਦੇਣ, ਕਿਉਂਕਿ ਜੇ ਕਿਸੇ ਸਾਡੇ ਸਨਾਤਨੀ ਭਰਾ ਨੇ ਆਪਣਾ ਸਕੂਟਰ ਤੇ ਜਾ ਰਿਹਾ ਸੀ, ਉਹਨੇ ਜੈ ਸ਼੍ਰੀ ਰਾਮ ਦਾ ਕਹਿਤਾ, ਇਹਦੇ 'ਚ ਕਿਹੜਾ ਕਿੱਡਾ ਪਾਪ ਕਰ ਲਿਆ? ਮੈਂ ਇਹਨਾਂ ਨੂੰ, ਸਾਡੇ ਮੁਸਲਮਾਨ ਭਰਾਵਾਂ ਨੂੰ ਕਹਿਣਾ ਵੀ ਇਹ ਕਿਹੜਾ ਬਹੁਤ ਵੱਡਾ ਪਾਪ ਕਰ ਲਿਆ ਵੀ ਜੈ ਸ਼੍ਰੀ ਰਾਮ ਤਾਂ ਹਰ ਦੁਨੀਆ ਕਹੂਗੀ, ਸੰਚਿਤ ਮਲਹੋਤਰਾ ਵੀ ਕਹੂਗਾ, ਸਾਰੀ ਦੁਨੀਆ ਕਹੂਗੀ, ਘਰ ਘਰ ਜੈ ਜੈ ਸ਼੍ਰੀ ਰਾਮ ਦੇ ਨਾਰੇ ਲੱਗਣਗੇ, ਜੈ ਜੈ ਸ਼੍ਰੀ ਰਾਮ ਦੇ ਸਲੋਗਨ ਲੱਗਣਗੇ, ਜੈ ਜੈ ਸ਼੍ਰੀ ਰਾਮ ਦੇ ਝੰਡੇ ਫੜਾਂਗੇ। ਲੇਕਿਨ ਜਿਹੜੀ ਤੁਸੀਂ ਕੁੱਟਮਾਰ ਕੀਤੀ ਆ, ਉਹਦੀ ਅਸੀਂ ਨਿੰਦਾ ਕਰਦੇ ਹਾਂ ਨਿੰਦਾ ਕਰਦੇ ਹਾਂ ਲੇਕਿਨ ਸਾਡੇ ਜਿਹੜੇ ਸਾਡੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਆਦਰਨੀय, ਉਹ ਵੀ ਸਨਾਤਨ ਪ੍ਰੇਮੀ ਨੇ, ਸਨਾਤਨ ਦਾ ਦੇਸ਼ ਵਿਦੇਸ਼ ਝੰਡਾ ਚੱਲ ਰਿਹਾ। ਫਿਰ ਸਾਡੇ ਆਦਰਨੀय ਜੋਗੀ ਸਾਹਿਬ ਆਦਰਨੀय ਜੋਗੀ ਸਾਹਿਬ ਬਹੁਤ ਵਧੀਆ ਕੰਮ ਕਰ ਰਹੇ ਆ, ਗੈਂਗਸਟਰਾਂ ਦਾ ਸਫਾਇਆ ਕਰ ਰਹੇ ਆ, ਬੁਲਡੋਜ਼ਰ ਚਲਾ ਰਹੇ ਆ। ਜਿਹੜੇ ਇਹ ਲੋਕ ਗੰਦ ਪਾ ਰਹੇ ਨੇ, ਸਾਡੇ ਮੁਸਲਮਾਨ ਭਰਾ ਕੁਝ ਬਲਾਤਕਾਰ ਕਰਦੇ ਨੇ, ਕੁਝ ਸਾਡੇ ਜੋਗੀ ਸਾਹਿਬ ਦੇ ਖਿਲਾਫ ਮੌਲਾਨਾ ਬਕਵਾਸ ਕਰਦੇ ਨੇ, ਉਹ ਸਾਨੂੰ ਸਹਿਣ ਨਹੀਂ ਹੈ। ਅਸੀਂ ਹਰ ਧਰਮ, ਹਰ ਵਰਗ, ਹਰ ਜਾਤ ਦਾ ਸਤਿਕਾਰ ਕਰਦੇ ਹਾਂ, ਲੇਕਿਨ ਇਹ ਕੁਝ ਮੌਲਾਨਾ ਸਾਡੇ ਜੋਗੀ ਸਾਹਿਬ ਨੂੰ, ਕਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਬਕ- ਉਹਨਾਂ ਦੇ ਖਿਲਾਫ ਬਕਵਾਸ ਕਰਦੇ ਆ। ਇਹ ਕਦੇ ਅਸੀਂ ਸਹਿਣ ਨਹੀਂ ਕਰਾਂਗੇ, ਕਿਉਂਕਿ ਜੋਗੀ ਸਾਹਿਬ ਇੰਨੇ ਵਧੀਆ ਕੰਮ ਕਰ ਰਹੇ ਆ। ਸਾਡੇ ਲੁਧਿਆਣੇ ਦੇ ਸ਼ਾਹੀ ਇਮਾਮ ਜੀ ਨੇ ਮੈਨੂੰ ਨਾ ਦਿੱਤਾ ਜੋਗੀ ਸਾਹਿਬ ਦੇ ਖਿਲਾਫ। ਉਹ ਜੋਗੀ ਸਾਹਿਬ ਤੋਂ ਕੁਛ ਸਿੱਖਿਆ ਲਓ ਤੁਸੀਂ। ਤੁਹਾਡੇ ਕੁਝ ਮੁਸਲਮਾਨ ਭਰਾ ਵੀ ਤਾਂ ਜੋਗੀ ਸਾਹਿਬ ਦੇ ਹੱਕ 'ਚ ਭੁਗਤਦੇ ਪਏ ਆ। ਪੂਰਾ ਮੁਰਾਦਾਬਾਦ ਜੋਗੀ ਸਾਹਿਬ ਦੇ ਹੱਕ 'ਚ ਆ, ਬਹੁਤ ਜ਼ਿਆਦਾ ਉੱਤਰ ਪ੍ਰਦੇਸ਼ ਹੱਕ 'ਚ ਆ, ਮਹਾਰਾਸ਼ਟਰ ਦੇ ਲੋਕ ਹੱਕ 'ਚ ਆ, ਕੁਝ ਲੋਕ ਸਾਰੇ ਇੰਡੀਆ ਦੇ। ਲੇਕਿਨ ਅਸੀਂ ਸਾਰੇ ਆਈ ਲਵ ਜੋਗੀ ਸਾਹਿਬ, ਆਈ ਲਵ ਜੈ ਸ਼੍ਰੀ ਰਾਮ, ਆਈ ਲਵ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ, ਇਹਦੇ ਸਲੋਗਨ ਅਸੀਂ ਵੰਡਾਂਗੇ ਆਉਣੇ ਆਉਣ ਵਾਲੇ ਦਿਨਾਂ ਵਿੱਚ, ਕਿਉਂਕਿ ਘਰ ਘਰ ਸਾਨੂੰ ਜੈ ਸ਼੍ਰੀ ਰਾਮ ਦੇ ਦੇ ਘੋਸ਼ ਲਗਾ ਕੇ ਦੀਵਾਰਾਂ ਤੇ ਲਗਾਉਣੇ ਪੈਣੇ ਆ, ਕਿਉਂਕਿ ਲੋਕ ਜ਼ਿਆਦਾ ਚਾਹੁੰਦੇ ਪਏ ਆ, ਕਿਉਂਕਿ ਜਿਹੜਾ ਪਾਕਿਸਤਾਨ ਲੱਗਦਾ ਸਾਡੇ ਨਾਲ, ਪੰਜਾਬ ਦੇ ਨਾਲ, ਬਾਰਡਰ ਦੇ ਨਾਲ ਪਾਕਿਸਤਾਨ ਕੰਟਰੀ ਆ, ਇਹ ਬਹੁਤ ਜ਼ਿਆਦਾ ਸਾਡੇ ਪੰਜਾਬ ਨੂੰ ਟਾਰਗੇਟ ਕਰ ਰਿਹਾ। ਇੱਥੇ ਖਾਲਿਸਤਾਨੀ ਟੱਪ ਰਹੇ ਨੇ, ਗੈਂਗਸਟਰ ਟੱਪ ਰਹੇ ਨੇ। ਸਾਡੀ ਪੰਜਾਬ ਪੁਲਿਸ ਦੇਖਿਆ ਕਿਵੇਂ ਲੱਤਾਂ 'ਚ ਗੋਲੀਆਂ ਮਾਰਦੀਆਂ? ਮੈਂ ਤਾਂ ਕਹਿੰਦਾ ਛਾਤੀਆਂ 'ਚ ਮਾਰੋ ਗੋਲੀਆਂ ਜਿਹੜੇ ਦੇਸ਼ ਵਿਰੋਧੀ ਲੋਕ ਆ। ਧੰਨਵਾਦ।